ਰੇਸ 100 ਗੁਣਾ 400, ਇਹਨਾਂ ਦੇ ਰਿਜ਼ਲਟ ਵੀ ਸਾਡੇ ਕੋਲ ਪਹੁੰਚ ਚੁੱਕੇ ਨੇ। ਸੈਕਿੰਡ ਔਰ ਫਸਟ ਪੋਜੀਸ਼ਨ ਹਾਸਲ ਕੀਤੀ ਹੈ ਸਰਕਾਰੀ ਹਾਈ ਸਕੂਲ ਢੀਂਗਾਂਵਾਲੀ। ਦੋਨੋਂ ਟੀਮਾਂ ਨੂੰ ਬਹੁਤ ਬਹੁਤ ਵਧਾਈ ਔਰ ਇਹਨਾਂ ਦੇ ਇੰਚਾਰਜ ਸਾਹਿਬਾਨਾਂ ਨੂੰ ਬਹੁਤ ਬਹੁਤ ਵਧਾਈ। ਔਰ ਸੈਕਿੰਡ ਪੋਜੀਸ਼ਨ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸੱਪਾਂਵਾਲੀ।
ਕਲੈਪਿੰਗ ਕਰੀ ਜਾ ਰਾਜੇ।
ਸਾਰੇ ਹੀ ਐਥਲੀਟਾਂ ਨੂੰ ਬਹੁਤ ਬਹੁਤ ਵਧਾਈਆਂ ਔਰ ਉਹਨਾਂ ਦੇ ਇੰਚਾਰਜ ਸਾਹਿਬਾਨਾਂ ਨੂੰ ਬਹੁਤ ਬਹੁਤ ਵਧਾਈਆਂ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸੱਪਾ ਦੇ ਵਿਦਿਆਰਥੀ। ਪਰਮਜੀਤ ਸਰ, ਸਾਡੇ ਫਿਜ਼ੀਕਲ ਲੈਕਚਰਰ ਨੂੰ ਮੈਂ ਕਹੂੰਗਾ ਵੀ ਉਹ ਵੀ ਜਾਣ। ਸਾਡੇ ਪ੍ਰਵੀਨ ਸਰ, ਉਹ ਵੀ ਜਾਣ, ਬੱਚਿਆਂ ਨੂੰ ਮੈਡਲ ਦੇ ਕੇ ਸਨਮਾਨਿਤ ਕਰਨ। ਔਰ ਸਾਡੇ ਸਕੱਤਰ ਸਾਹਿਬਾਨ ਵਿਜੇ ਸਰ, ਵਿਜੇ ਸਰ ਪਹੁੰਚੋ ਜੀ, ਪੂਰਨ ਸਰ। ਸੁਰਿੰਦਰ ਸਰ। 17 ਰਿਲੇ ਰੇਸ 4 ਗੁਣਾ 400 ਵਾਲੇ ਬੱਚੇ ਬੇਟਾ। ਵੀ ਨਾਲ ਆਓ ਜੀ, ਰਾਜਕੁਮਾਰ ਸਰ। ਪ੍ਰਿੰਸੀਪਲ ਮੈਡਮ ਦੇ ਨਾਲ ਆਓ ਜੀ, ਬੱਚਿਆਂ ਨੂੰ ਸਨਮਾਨਿਤ ਕਰੋ। ਰੇਖਾ ਮੈਡਮ, ਸਾਡੇ ਲੈਕਚਰਰ ਸਾਹਿਬ ਹਰਪਾਲ ਸਿੰਘ ਜੀ। 17 ਰਿਲੇ ਰੇਸ 4 ਗੁਣਾ 400 ਬੇਟਾ।
ਕਲੈਪਿੰਗ ਕਰ ਦੋ ਰਾਜੇ। ਕਲੈਪਿੰਗ ਕਰਿਆ ਕਰੋ।
ਪਰੀ, ਸਰਕਾਰੀ ਹਾਈ ਸਕੂਲ ਪੰਜਕੋਸੀ, ਸੈਕਿੰਡ ਪੋਜੀਸ਼ਨ। ਕਿਰਨ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਜੰਡਵਾਲਾ ਹਨੂੰਮਾਨ। ਫਸਟ ਕਿਰਨ। ਉੱਚੀ ਛਾਲ ਵਾਲੇ ਬੱਚੇ ਤਿਆਰ ਰਹਿਣ। 17 ਲੜਕੀਆਂ, high jump, second position Monika, first position ਰੋਮਾ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗਿੱਦੜਾਂਵਾਲੀ। ਇਹ ਵੀ ਦੋਨੋਂ ਬੱਚੀਆਂ। ਔਰ ਥਰਡ ਸ਼ਾਲੂ। ਅੰਡਰ 17 ਵਾਲੀਆਂ ਲੜਕੀਆਂ।
ਪ੍ਰਧਾਨ ਸਰਦਾਰ ਜਸਵਿੰਦਰ ਸਿੰਘ ਜੀ, ਪ੍ਰਿੰਸੀਪਲ ਸਰਕਾਰੀ ਮਾਡਲ ਸੀਨੀਅਰ ਸੈਕੰਡਰੀ ਸਕੂਲ ਗਿੱਦੜਾਂਵਾਲੀ ਦੇ ਸਾਡੇ ਵਿੱਚ ਬਿਰਾਜਮਾਨ ਨੇ। ਉਹਨਾਂ ਨੂੰ ਅਸੀਂ ਸਕੂਲ ਦੇ ਪ੍ਰਾਂਗਣ ਵਿੱਚ ਪਹਿਲਾਂ welcome ਕਰਦੇ ਹਾਂ। ਨਾਲ ਹੀ ਸੱਪਾਂਵਾਲੀ ਸਕੂਲ ਦੇ ਪ੍ਰਿੰਸੀਪਲ ਮੈਡਮ ਅਰਪਣਾ ਸੀਜਾ ਜੀ, ਸਰਪੰਚ ਕਾਲੂ ਰਾਮ, ਸਰਪੰਚ ਧਰਮਪਾਲ ਜੀ ਢਾਣੀ ਕਾਲੂ ਤੇ ਸਾਬਕਾ ਸਰਪੰਚ ਸਰਦਾਰ ਕਰਨੈਲ ਸਿੰਘ, ਬਲਰਾਮ ਜੀ, ਜਿਨ੍ਹਾਂ ਦਾ ਵਿਸ਼ੇਸ਼ ਯੋਗਦਾਨ ਰਿਹਾ ਇਹਨਾਂ ਖੇਡਾਂ ਨੂੰ ਸਿਰੇ ਚੜ੍ਹਾਉਣ ਵਿੱਚ। ਅਮਨ ਕੰਬੋਜ, ਬਾਬਾ ਗਰੀਬ ਦਾਸ ਸੇਵਾ ਸੁਸਾਇਟੀ ਜਿਹੜੀ ਬਣੀ ਹੋਈ ਹੈ ਸੱਪਾਂਵਾਲੀ ਦੀ, ਉਹਦੇ ਪ੍ਰਧਾਨ ਜੀ, ਚੇਅਰਮੈਨ SMC ਸ੍ਰੀ ਅਖਲੇਸ਼। ਇਸ ਤੋਂ ਇਲਾਵਾ ਸਾਡੇ ਡਿਪਾਰਟਮੈਂਟ ਦੇ ਬੜੇ ਹੀ ਹੋਣਹਾਰ ਤੇ ਯੋਗ ਲੈਕਚਰਰ ਫਿਜ਼ੀਕਲ ਐਜੂਕੇਸ਼ਨ, DPI, DPs, PTI ਤੇ ਹੋਰ ਸਟਾਫ ਦਾ ਭਰਵਾਂ ਯੋਗਦਾਨ ਮਿਲਿਆ, ਜਿਹਦੇ ਫਲਸਰੂਪ ਇਹ ਖੇਡਾਂ ਬੜੇ ਹੀ ਨਿਰਵਿਘਨ ਤੇ ਬਾਕਾਬਲੀਅਤ ਦੇ ਨਾਲ ਸਿਰੇ ਚੜ੍ਹੀਆਂ। ਜਿਨ੍ਹਾਂ ਦੇ ਨਾਮ ਨਹੀਂ ਮੈਂ ਲੈ ਸਕਿਆ, ਕਈਆਂ ਦੇ ਨਾਮ ਵੀ ਮੈਂ ਜਾਣਦਾ, ਉਹਨਾਂ ਨੂੰ ਵੀ ਜੀ ਆਇਆਂ ਸਕੂਲ ਵਿੱਚ। ਬੱਚਿਆਂ ਨੂੰ ਅਸੀਂ ਮੈਡਲ ਦੇ ਚੁੱਕੇ ਹਾਂ। ਜਿਵੇਂ ਮੈਨੂੰ ਹੁਕਮ ਹੋਇਆ ਕਿ ਅਸੀਂ ਆਏ ਹੋਏ ਮਹਿਮਾਨਾਂ ਨੂੰ ਸਨਮਾਨਿਤ ਵੀ ਕਰਨਾ ਹੈ, ਤਾਂ ਉਹ ਅਸੀਂ ਕਾਰਵਾਈ ਸ਼ੁਰੂ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਮੈਡਮ ਅਰਪਣਾ ਜੀ ਨੂੰ ਬੇਨਤੀ ਕਰਾਂਗੇ ਕਿ ਉਹ ਜ਼ੋਨ ਪ੍ਰਧਾਨ ਸਰਦਾਰ ਜਸਵਿੰਦਰ ਸਿੰਘ ਜੀ ਪ੍ਰਿੰਸੀਪਲ ਨੂੰ ਸਨਮਾਨਿਤ ਕਰਨਗੇ। ਨਹੀਂ, ਉਹਨਾਂ ਕੋਲ। ਸੀਨੀਅਰ ਸੈਕੰਡਰੀ ਸਕੂਲ ਪੰਚਕੋਸੀ। ਬਾਅਦ ਬੜੇ ਸਕੂਲ ਨੂੰ ਇੱਕ ਹੀਰਾ ਤੇ ਉਹਨਾਂ ਦੀਆਂ ਪਹਿਲੀਆਂ ਗੇਮਾਂ ਕਰਵਾਈਆਂ, ਸਕੂਲ ਗੇਮਾਂ। ਜਿਹੜੇ ਜ਼ੋਨ ਸੁਖਜੀਤ ਜੀ ਵਰਿਆਮ ਖੇੜੇ ਤੋਂ, ਸਕੂਲ ਦੇ DP ਸਾਹਿਬਾਨ ਪ੍ਰਕਾਸ਼ ਜੀ, DP ਪ੍ਰਾਪਤ ਕਰਨ। ਇੰਦਰਾਜ ਜੀ।
ਕਾਰਵਾਈ ਔਰ ਅੱਜ ਦੀ ਕਾਰਵਾਈ, ਦੋਨੋਂ ਕਾਰਵਾਈਆਂ ਨੂੰ ਲਾਈਵ ਚਲਾਇਆ ਔਰ ਮੈਂ ਆ ਜਾਓ ਸਰ।
ਬਸ ਅਸੀਂ ਇੱਕ ਲੈ ਗਏ ਆਂ। ਸਾਰੀਆਂ ਸਾਨੂੰ ਦੇਣੀਆਂ ਨੇ, ਜਿਹੜੀਆਂ ਰਹਿ ਗਈਆਂ ਉਹਨਾਂ ਨੂੰ ਪੂਰੀਆਂ ਦਿਓ।
Balkaran Singh Patti Sadiq ਹੋਰਾਂ ਦਾ ਬਹੁਤ ਬਹੁਤ ਧੰਨਵਾਦ ਦੋਨਾਂ ਦਿਨਾਂ ਦੀ ਕਵਰੇਜ ਨੂੰ ਲਾਈਵ ਕਰਨ ਵਾਸਤੇ।
ਬਹੁਤ ਹੀ ਮਿਹਨਤੀ ਨੇ, ਧੁੱਪ ਦੇ ਵਿੱਚ ਸਾਰਾ ਦਿਨ ਇਹਨਾਂ ਨੇ ਕਵਰੇਜ ਲਾਈਵ ਚਲਾਉਣਾ ਕੋਈ ਸੌਖਾ ਕੰਮ ਨਹੀਂ। ਸਨਮਾਨ ਚਿੰਨ੍ਹ ਹਾਸਲ ਕਰੋ।
ਪ੍ਰਿੰਸੀਪਲ ਸਾਹਿਬਾਨ, ਹਮੇਸ਼ਾ ਹੀ ਆਸ਼ੀਰਵਾਦ ਰਿਹਾ ਹੈ, ਸਹਿਯੋਗ ਰਿਹਾ ਸਕੂਲ, ਸਾਲਾਂ ਤੋਂ ਜੁੜੇ ਹੋਏ ਸਕੂਲ ਨਾਲ। ਅਰਪਣਾ ਸੀਜਾ ਜੀ, ਪ੍ਰਿੰਸੀਪਲ ਸੱਪਾਂਵਾਲੀ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਜ਼ੋਨ ਪ੍ਰਧਾਨ ਸਰਦਾਰ ਜਸਵਿੰਦਰ ਸਿੰਘ। ਫਿਰ ਵੀ ਇਨਸਾਨ ਗਲਤੀ ਦਾ ਪੁਤਲਾ, ਜੇ ਕੋਈ ਰਹਿ ਗਿਆ ਤਾਂ ਆਪਣੇ ਆਪ ਨੂੰ ਸਾਡੇ
Jaswinder sir, BNO and zone president of Khuian Sarwar block, ਔਰ ਸਾਡੇ ਬਹੁਤ ਹੀ ਹਰਮਨ ਪਿਆਰੇ ਸਰਪੰਚ ਸਾਹਿਬ ਸ਼੍ਰੀ ਕਰਨੈਲ ਸਰ, ਸ਼੍ਰੀ ਕਾਲੂ ਰਾਮ ਜੀ ਸਰਪੰਚ, ਸ਼੍ਰੀ ਅੰਗਰੇਜ਼ ਸਿੰਘ ਜੀ ਪੰਚਾਇਤ ਮੈਂਬਰ ਔਰ ਤਿਵਾੜੀ ਸਰ, ਪਰਮਜੀਤ ਸਰ, ਨਵਜੋਤ ਸਰ ਤੇ ਜਿੰਨੇ ਵੀ ਡੀਪੀ, ਪੀਟੀ ਔਰ ਲੈਕਚਰਰ ਆਏ ਹੈ, ਮੈਂ ਇਹਨਾਂ ਦਾ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਦੇ ਬਦੌਲਤ ਸਾਡੇ ਸਕੂਲ 'ਚ ਜਿਹੜੀਆਂ ਜ਼ੋਨ ਦੀਆਂ ਗੇਮਸ ਹੋਈਆਂ, ਉਹ ਬਹੁਤ ਹੀ ਅੱਛੀਆਂ ਤੇ ਬਹੁਤ ਹੀ ਵਧੀਆ ਢੰਗ ਨਾਲ ਨੇਪਰੇ ਚੜ੍ਹੀਆਂ। ਤੇ ਸਪੈਸ਼ਲ thanks to ਮੇਰੇ ਲੇਡੀ ਟੀਚਰਸ ਤੇ ਮੇਰੇ ਸਕੂਲ ਦੇ ਸਟਾਫ ਨੇ, ਜਿਨ੍ਹਾਂ ਨੇ ਕਿ ਪੂਰੀ ਮਦਦ ਕੀਤੀ ਹੈ ਇਸ ਇਵੈਂਟ ਨੂੰ ਪ੍ਰੋਪਰ ਢੰਗ ਨਾਲ ਆਰਗੇਨਾਈਜ਼ ਕਰਨ ਲਈ। Thank you very much. ਤੇ ਬਹੁਤ ਬਹੁਤ ਕੰਗ੍ਰੈਚੁਲੇਸ਼ਨਸ ਟੂ the winner, ਜਿਹੜੇ ਬੱਚੇ ਜਿੱਤੇ ਹੈ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕ। Thank you.
Madam, ਸੱਪਾਂਵਾਲੀ ਦੇ ਬੱਚੇ ਬਹੁਤ ਜਿੱਤੇ ਉਹਨਾਂ ਨੇ।
ਉਹ ਸੱਪਾਂਵਾਲੀ ਵਾਲੇ ਬੱਚੇ, ਸੱਪਾਂਵਾਲੀ rocks. That's the major thing ਜਿਹੜੀ ਪਰਮਜੀਤ ਸਰ ਤੇ ਨਵਜੋਤ ਸਰ ਦੇ ਕਾਰਨ ਹੋਈ ਹੈ। Thank you.
ਬਹੁਤ ਬਹੁਤ ਧੰਨਵਾਦ ਮੈਡਮ ਅਰਪਣਾ ਸੀਜਾ ਜੀ। ਮੈਡਮ ਜਦੋਂ ਦੇ ਆਏ ਨੇ ਉਦੋਂ ਤੋਂ ਕੁਦਰਤੀ ਗੱਲ ਹੈ ਕਿ ਖੇਡਾਂ ਦੇ ਵਿੱਚ ਸਾਡਾ ਸਕੂਲ ਬਹੁਤ ਅੱਗੇ ਗਿਆ ਹੈ ਤੇ ਆਏ ਹੋਏ ਮਹਿਮਾਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਖਾਸ ਤੌਰ ਤੇ ਪ੍ਰਿੰਸੀਪਲ ਜਸਵਿੰਦਰ ਸਿੰਘ ਜੀ, ਸਾਡੇ ਜ਼ੋਨ ਪ੍ਰਧਾਨ, ਆਪਣੇ ਕੀਮਤੀ ਸਮੇਂ ਚੋਂ ਕੱਢ ਕੇ ਛੁੱਟੀ ਤੋਂ ਬਾਅਦ ਹੀ ਸਾਡੇ ਵਿੱਚ ਬਿਰਾਜਮਾਨ ਨੇ ਔਰ ਸਮੇਂ ਸਮੇਂ ਤੇ ਸਾਨੂੰ ਗਾਈਡ ਕਰਦੇ ਰਹਿੰਦੇ ਨੇ। ਬਹੁਤ ਧੰਨਵਾਦ ਹੈ। ਵਿਸ਼ੇਸ਼ ਤੌਰ ਤੇ ਅਸੀਂ ਧੰਨਵਾਦ ਹਾਂ ਅੱਜ ਸਰਪੰਚ ਸ਼੍ਰੀ ਕਾਲੂ ਰਾਮ ਦੇ ਨੇ, ਜਿਨ੍ਹਾਂ ਨੇ ਮੌਕੇ ਤੇ ਸਾਨੂੰ ਮੌਜੂਦਾ ਇਹ ਕੀਤੀ ਕਿ ਟੈਂਟ ਦਾ ਸਾਰਾ ਖਰਚਾ ਇਹ ਮੌਕੇ ਤੇ ਉਠਾਉਣਗੇ। ਬਹੁਤ ਖੁਸ਼ੀ ਦੀ ਗੱਲ ਹੈ। ਔਰ ਪਿੰਡ ਵਾਸੀ ਅੱਗੇ ਵੀ ਜਦੋਂ ਸਾਨੂੰ ਲੋੜ ਪੈਂਦੀ ਹੈ, ਕੋਈ ਲੰਗਰ ਪਾਣੀ ਦੀ ਹੋਈ, ਤਾਂ ਦਿਲ ਖੋਲ੍ਹ ਕੇ ਸੇਵਾ ਕਰਦੇ ਰਹਿੰਦੇ ਨੇ। ਸਰਪੰਚ ਸਾਬਕਾ ਸਰਦਾਰ ਕਰਨੈਲ ਸਿੰਘ ਜੀ, ਇਹਨਾਂ ਨੂੰ ਤਾਂ ਅਸੀਂ ਸਕੂਲੇ ਆਪਦਾ ਸਟਾਫ ਮੈਂਬਰ ਹੀ ਸਮਝਦੇ ਹਾਂ। ਜਦੋਂ ਵੀ ਲੋੜ ਹੋਵੇ ਤਾਂ ਕੋਈ, ਜਦੋਂ ਹੋਰ ਸਾਡੀ ਲੋੜ ਪੂਰੀ ਨਾ ਹੋਵੇ ਤਾਂ ਉਦੋਂ ਕਹਿੰਦੇ ਹਾਂ ਜੀ ਕਰਨੈਲ ਸਿੰਘ ਜੀ। ਤਾਂ ਕਰਨੈਲ ਸਿੰਘ ਹਮੇਸ਼ਾ ਹੀ ਬੱਚਿਆਂ ਦੇ ਨਾਲ, ਚਾਹੇ ਕਿੱਟਾਂ ਦਾ ਮਸਲਾ ਹੋਵੇ, ਚਾਹੇ ਸਾਨੂੰ ਕਲੀ ਚੂਨਾ ਕੋਈ ਟਰੈਕਟਰ ਚਾਹੀਦਾ ਹੋਵੇ, ਤਾਂ ਕਦੇ ਹੀ ਮਨ੍ਹਾ ਨਹੀਂ ਕਰਦੇ ਸਾਨੂੰ। ਇਸੇ ਤਰ੍ਹਾਂ ਪਿੰਡ ਦੇ ਜਿੰਨੇ ਵੀ ਮੈਂਬਰ ਸਾਹਿਬ, ਸਰਪੰਚ ਸਾਹਿਬ, ਸਾਬਕਾ ਸਰਪੰਚ, ਅਸੀਂ ਹੋਰਨਾਂ ਨੂੰ ਵੀ ਸੱਦਾ ਦਿੱਤਾ ਸੀ। ਕੋਈ ਇੱਕ ਦੋ ਸਰਪੰਚ ਸਾਹਿਬ ਜਿਵੇਂ ਕਹਿੰਦੇ ਸੀ, ਬਲਰਾਮ ਜੀ ਦੀ ਕੋਈ ਤਰੀਕ ਸੀਗੀ, ਇਸੇ ਤਰ੍ਹਾਂ ਅਮਨ ਸਾਡੇ ਗਰੀਬਦਾਸ ਵੈਲਫੇਅਰ ਕਮੇਟੀ ਦੇ ਮੈਂਬਰ ਨੇ, ਉਹ ਵੀ ਨਹੀਂ ਪਹੁੰਚੇ। ਸਭ ਦਾ ਅਸੀਂ ਧੰਨਵਾਦ ਕਰਦੇ ਹਾਂ। ਖਾਸ ਤੌਰ ਤੇ ਬੜਾ ਹੀ ਰੁਝੇਵੇਂ ਭਰਿਆ ਸ਼ਡਿਊਲ ਸੀ ਸਾਡਾ, 2 ਦਿਨਾਂ ਦੇ ਵਿੱਚ ਹੀ ਬੱਚਿਆਂ ਦੇ ਪੇਪਰ ਚੱਲਦੇ ਨੇ, ਤਾਂ ਜਿਹੜੇ ਬੱਚੇ ਨੇ ਜਿਨ੍ਹਾਂ ਨੇ ਸੇਵਾ ਕੀਤੀ, ਉਹਨਾਂ ਨੂੰ ਕੱਲ੍ਹ ਅਸੀਂ ਪ੍ਰੇਅਰ ਦੇ ਵਿੱਚ ਮੈਡਲ ਦਿਆਂਗੇ ਜ਼ਰੂਰ। ਇੱਕ ਵਾਰ ਫਿਰ ਅਸੀਂ ਆਏ ਹੋਏ ਮਹਿਮਾਨਾਂ ਦਾ, ਫਿਜ਼ੀਕਲ ਐਜੂਕੇਸ਼ਨ ਟੀਚਰਾਂ ਦਾ ਤੇ ਖਾਸ ਤੌਰ ਤੇ ਮੈਡਮ ਅਰਪਨਾ ਸਿੱਜਾ ਦਾ ਤਹਿ ਦਿਲੋਂ ਧੰਨਵਾਦ ਆ, ਜਿਨ੍ਹਾਂ ਨੇ ਸਾਨੂੰ ਆਪਣਾ ਸਮਾਂ ਦੇ ਕੇ ਪੇਪਰਾਂ ਦੇ ਵਿੱਚ ਹੀ ਗੇਮਾਂ ਨੂੰ ਅਸੀਂ ਸਿਰੇ ਚੜ੍ਹਾਇਆ ਹੈ। ਇੱਥੋਂ ਜਿਹੜੇ ਜੇਤੂ ਬੱਚੇ ਨੇ ਪਹਿਲੀ ਦੂਜੀ ਪੋਜੀਸ਼ਨ ਵਾਲੇ, ਉਹ ਡਿਸਟ੍ਰਿਕਟ ਵਿੱਚ ਪਾਰਟੀਸਪੇਟ ਕਰਨ ਜਾਣਗੇ, ਜਿਹੜੀ ਕਿ ਡਿਸਟ੍ਰਿਕਟ ਮੀਟ ਜ਼ਿਲ੍ਹਾ ਇਲਾਹਾਬਾਦ ਵਿਖੇ ਹੋ ਰਹੀ ਹੈ। ਹੁਣ ਮੈਂ ਜ਼ਿਆਦਾ ਸਮਾਂ ਨਾ ਲੈਂਦਾ, ਤੁਹਾਡੇ ਵਿੱਚ ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਜਸਵਿੰਦਰ ਸਿੰਘ ਜੀ, ਪ੍ਰਿੰਸੀਪਲ ਸਰਕਾਰੀ ਮਾਡਲ ਸੀਨੀਅਰ ਸੈਕੰਡਰੀ ਸਕੂਲ ਗਿੱਦੜਾਂਵਾਲੀ ਅਤੇ ਸਾਡੇ ਜ਼ੋਨ ਪ੍ਰਧਾਨ ਜ਼ੋਨ ਮੌਜਗੜ੍ਹ ਦੇ, 2 ਮਿੰਟ ਲਈ ਆਪਣੇ ਵਿਚਾਰ ਰੱਖਣਗੇ। ਪ੍ਰਿੰਸੀਪਲ ਜਸਵਿੰਦਰ ਸਿੰਘ ਜੀ।
ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਮੈਮ, ਸਰਪੰਚ ਸਾਹਿਬ, ਪਿੰਡ ਦੇ ਪਤਵੰਤੇ ਸੱਜਣ, ਸਕੂਲ ਦਾ ਸਟਾਫ ਅਤੇ ਸਪੈਸ਼ਲੀ ਪਿਆਰੇ ਬੱਚੋ ਅਤੇ ਵੱਖ-ਵੱਖ ਸਕੂਲਾਂ ਤੋਂ ਆਏ ਡੀਪੀ, ਪੀਟੀਆਈ ਅਤੇ ਫਿਜ਼ੀਕਲ ਲੈਕਚਰਰਸ, ਤੁਸੀਂ ਸਾਰੇ ਵਧਾਈ ਦੇ ਪਾਤਰ ਹੋ ਕਿ ਜ਼ੋਨ ਲੈਵਲ ਜਿਹੜੀਆਂ ਖੇਡਾਂ ਹੈਗੀਆਂ, ਉਹ ਤੁਸੀਂ ਬੜੇ ਹੀ ਸੁਚੱਜੇ ਢੰਗ ਨਾਲ, ਬੜੇ ਹੀ ਸ਼ਾਂਤੀਪੂਰਨ ਤਰੀਕੇ ਨਾਲ ਅੱਜ ਉਹ ਸਮਾਪਤ ਹੋਣ ਜਾ ਰਹੀਆਂ। ਇਸ ਦੇ ਲਈ ਵਿਸ਼ੇਸ਼ ਤੌਰ ਤੇ ਆਪਣੇ ਮੌਜਗੜ੍ਹ ਜ਼ੋਨ ਦੇ ਸੈਕਟਰੀ ਅਤੇ ਮੌਜਗੜ੍ਹ ਜ਼ੋਨ ਦੇ ਮੈਂਬਰਸ, ਜਿਨ੍ਹਾਂ ਵਿੱਚ ਸਪੈਸ਼ਲੀ ਆਪਣੇ ਪਰਮਜੀਤ ਸਰ ਅਤੇ ਵਿਜੇ ਸਰ ਤੇ ਉਹਨਾਂ ਦੀ ਟੀਮ ਨਾਲ ਸਾਰੀ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਬੜੇ ਹੀ ਵਧੀਆ ਤਰੀਕੇ ਨਾਲ ਗੇਮਾਂ ਕਰਾਈਆਂ। ਕਿਸੇ ਵੀ ਤਰ੍ਹਾਂ ਦੀ, ਜਦੋਂ ਵੀ ਮੇਰੀ ਇਹਨਾਂ ਨਾਲ ਗੱਲ ਹੁੰਦੀ ਸੀ ਤਾਂ ਬੜੇ ਖਿੜੇ ਮੱਥੇ ਕਹਿੰਦੇ, "ਸਰ, ਕੋਈ ਮੁਸ਼ਕਲ ਨਹੀਂ ਹੈ, ਅਸੀਂ ਬੜੇ ਵਧੀਆ ਤਰੀਕੇ ਨਾਲ ਕਰਾ ਰਹੇ ਹਾਂ।" ਤੇ ਇਹ ਸਬੂਤ ਨੇ, ਇਹ ਜਿਹੜਾ ਬਰਨਿੰਗ ਐਗਜ਼ਾਮਪਲਸ ਨੇ ਅੱਜ ਦੀਆਂ ਗੇਮਾਂ ਵੀ, ਕਿ ਘੱਟ ਸਮੇਂ ਵਿੱਚ ਐਗਜ਼ਾਮ ਹੁੰਦੇ ਹੋਏ ਵੀ ਤੁਸੀਂ ਬੜੇ ਵਧੀਆ ਤਰੀਕੇ ਨਾਲ ਕਰਾਏ। ਤੇ ਨਾਲ ਹੀ ਮੈਮ, ਪ੍ਰਿੰਸੀਪਲ ਮੈਮ ਵੀ ਵਧਾਈ ਦੇ ਪਾਤਰ ਹੈ, ਬੜੇ ਵਧੀਆ ਤਰੀਕੇ ਨਾਲ ਐਥਲੈਟਿਕਸ ਮੀਟ, ਜੋ ਕਿ ਸਭ ਤੋਂ ਵੱਡਾ ਇਵੈਂਟਸ ਹੁੰਦਾ ਹੈ ਗੇਮਸ ਦਾ, ਉਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਅੱਜ ਇਸ ਨੂੰ ਅੰਜਾਮ ਦਿੱਤਾ ਹੈ। ਤੇ ਧੰਨਵਾਦ ਕਰਦੇ ਹਾਂ ਅਸੀਂ ਸਾਰਿਆਂ ਦਾ ਕਿ ਸਾਨੂੰ ਸਹਿਯੋਗ ਦਿੱਤਾ ਤੁਸੀਂ ਸਾਰਿਆਂ ਨੇ, specially DPs, PTs and physical lecturers, ਜਿਨ੍ਹਾਂ ਨੇ ਸ਼ਾਮ ਤੱਕ, ਲੇਟ ਨਾਈਟ ਤੱਕ ਡਿਊਟੀਆਂ ਦਿੱਤੀਆਂ। ਤੇ ਆਪਣੇ ਪ੍ਰਵੀਨ ਸਰ, ਹਾਂਜੀ, ਜਿਹੜੇ ਮੇਰੇ ਸਕੂਲ ਤੋਂ ਹੀ ਪੰਜਾਬੀ ਦੇ, ਬਟ ਹਜੇ ਤੱਕ ਵੀ ਇਹਨਾਂ ਦਾ ਜਿਹੜਾ ਹੈਗਾ ਖੇਡਾਂ ਨਾਲ ਲਗਾਵ ਮੇਰੇ ਖਿਆਲ ਤੱਕ ਸਭ ਤੋਂ ਜ਼ਿਆਦਾ ਵੀ ਹੋਊਗਾ। ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਇਸ ਤੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਤੋਂ ਅਲੱਗ ਵੀ ਬੈਕਗਰਾਉਂਡ ਤੇ ਵੀ ਟੀਮ ਦਾ ਆਪਣਾ ਸਹਿਯੋਗ ਦਿੱਤਾ, ਜਿਨ੍ਹਾਂ ਵਿੱਚੋਂ ਕੰਪਿਊਟਰ ਫੈਕਲਟੀਜ਼ ਵੀ ਸੀਗੀਆਂ ਜਿਨ੍ਹਾਂ ਨੇ ਸਹਿਯੋਗ ਦਿੱਤਾ, ਜਾਂ ਫਿਰ ਕੁਝ ਟੈਕਨੀਕਲਸ ਟੀਮਸ ਵੀ ਸੀਗੀਆਂ, ਉਹਨਾਂ ਦਾ ਵੀ ਸਾਰਿਆਂ ਦਾ ਇਹ ਧੰਨਵਾਦ। ਔਰ ਸਾਰੇ ਜੇਤੂ ਵਿਦਿਆਰਥੀਆਂ ਨੂੰ ਵਧਾਈ, ਠੀਕ ਹੈ, ਬਹੁਤ ਬਹੁਤ ਮੁਬਾਰਕਾਂ ਉਹਨਾਂ ਨੂੰ। ਇਸ ਨਾਲ ਹੀ ਮੈਂ ਆਪਦੇ
ਸਕੂਲ ਗਿੱਦੜਾਂਵਾਲੀ ਤੋਂ ਬੜੇ ਹੀ ਸੁਲਝੇ ਢੰਗ ਦੇ ਨਾਲ ਸਾਨੂੰ ਇਹ ਗਾਈਡ ਕਰਦੇ ਰਹਿੰਦੇ ਨੇ ਕਿ ਕਿਸੇ ਵੀ ਆਪਾਂ ਵਾਦ ਵਿਵਾਦ 'ਚ ਪਏ ਤੋਂ ਬਿਨਾਂ ਗੇਮਾਂ ਦੀ ਸਮਾਪਤੀ ਕਰਨੀ ਹੈ। ਕਾਲੂ ਰਾਮ ਜੀ ਸਰਪੰਚ ਸਾਹਿਬ, 2 ਮਿੰਟ ਲਈ ਸਿਰਫ, 1 ਮਿੰਟ ਆਓ ਜੀ, ਧੰਨਵਾਦ। ਸਾਡੇ ਪਿੰਡ ਦੇ ਮੌਜੂਦਾ ਸਰਪੰਚ ਸਾਹਿਬ ਨੇ, ਬਹੁਤ ਹੀ ਸਤਿਕਾਰਤ ਸ਼ਖਸੀਅਤ ਨੇ ਸਾਡੇ ਵਿੱਚ। ਜਦੋਂ ਵੀ ਅਸੀਂ ਇਹਨਾਂ ਨੂੰ ਸਕੂਲ ਦੇ ਕੰਮ ਲਈ ਕਹਿੰਦੇ ਹਾਂ ਤਾਂ ਖਿੜੇ ਮੱਥੇ ਸਾਡੀ ਬੇਨਤੀ ਪ੍ਰਵਾਨ ਕਰਦੇ ਹੋਏ ਹਾਜ਼ਰ ਹੁੰਦੇ ਨੇ। ਤਾਂ ਇਸ ਮੀਟ ਬਾਰੇ ਆਪਣੇ ਇੱਕ ਦੋ ਸ਼ਬਦ।
ਸਾਰੇ ਹੀ ਅਲੱਗ-ਅਲੱਗ ਪਿੰਡਾਂ ਤੋਂ ਟੀਚਰ ਸਾਹਿਬਾਨ ਜੋ ਵੀ ਪਹੁੰਚੇ ਹੈ, ਬੜੇ ਹੀ ਤਹਿ ਦਿਲੀ ਨਾਲ ਖੇਡਾਂ ਦਾ ਮੁਕਾਬਲਾ ਜੋ ਸਿਰੇ ਨੇਪਰੇ ਚੜ੍ਹਾਇਆ, ਬਹੁਤ ਹੀ ਸ਼ੌਂਕ ਨਾਲ ਤੇ ਬਹੁਤ ਹੀ ਵਧੀਆ ਜੀ। ਇਹਨਾਂ ਨੂੰ ਮੈਂ ਆਪਦੇ ਵੱਲੋਂ ਬਹੁਤ ਹੀ ਵਧਾਈ ਦੇ ਪਾਤਰ ਸਮਝਦਾ ਤੇ ਆਪਦੇ ਵੱਲੋਂ ਬਹੁਤ ਹੀ ਵਧਾਈ ਦੇ ਰਿਹਾ ਜੀ। ਧੰਨਵਾਦ ਜੀ।
ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਜੀ। ਤਾਂ ਜਿੰਨੇ ਵੀ ਸੱਪਾਂਵਾਲੀ ਦੇ ਬੱਚੇ ਨੇ, ਉਹ ਇੱਥੇ ਰੁਕ ਜਾਣਗੇ। ਤਾਂ